ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਘਰ ਪਹਿਲਾ ਅਸਟ ਪਦੀਆਂ ਇੱਕ ਓ ਅੰਕਾਰ ਹਰਿ ਸਤਗੁਰ ਪ੍ਰਸਾਦ ਸਭ ਜਗ ਜਿਨੇ ਉਪਾਇਆ ਤਾਹੀਂ ਕਰਨ ਕਰਣ ਸਮਰੱਥ ਜੋ ਪੰਡ ਜਨ ਸਾਜਿਆ ਭਾਈ ਦੇ ਕਰ ਰਪਣੀ ਵਖ ਕਿੰ ਕੰਨਿਆ ਕੇਉ ਦੇਖਿਆ ਭਾਈ ਕਰਤਾ ਇੱਕ ਅਖਤ ਗੁਰ ਕੋ ਮਨ ਸਲਾਹੀਆ ਭਾਈ ਜਿਸ ਤੇ Jap ਕੱਖ ਮੇਰੇ ਮਨ ਜਪੀਐ ਹਰਿ ਭਗਵੰਤਾ ਨਾਮ ਬੰਦ ਦੇ ਜਨ ਆਪਣੇ ਦੂਤ ਦਰਦ ਕਾ ਹੰਤਾ ਰਹਾਉ ਜਾ ਕਹ ਘਰ ਸਭ ਕਿਛ ਹੈ ਭਾਈ ਨੌਨਦ ਪਰੇ ਮੰਡਾਰ ਇਸ ਕੀ ਕੀਮਤ ਨਾ ਪਗ ਭਾਈ ਉਚਾਇਗਮ ਅਪਾ ਜੀ ਜੰਤ ਤੁਤ ਪਾਲ ਦੁ ਭਾਈ ਨਿਤਨਕ ਕਰ ਦਾਸਾਰ ਸਤਿਗੁਰੂ ਪੂਰਾ ਤੇਹੀਐ ਭਾਈ ਸ਼ਬਦ ਮਿਲਾਵਣ ਾਰ ਸੱਚੇ ਚਰਨ ਸੁਰ ਜੀਵੀਐ ਭਾਈ ਭ੍ਰਮ ਭਉ ਹੋ ਬਨਾਸ ਮਿਲ ਸੰਤ ਸਭਾ ਮਨ ਮਾਂਜੀਆ ਭਾਈ ਹਰ ਕਾ ਨਾਮ ਨਿਵਾ ਤਾਂ ਅੰਧੇਰਾ ਆਗਿਆ ਤਾਂ ਭਾਈ ਕਮਲ ਹੋਵੇ ਪ੍ਰਕਾਸ਼ ਗੁਰਬਚਨੀ ਸੁਖੁ ਬਜਾਈ ਸੰਗ ਕਲ ਸਤਿਗੁਰ ਪਾਸ ਮੇਰਾ ਤੇਰਾ ਟੋਡਿਐ ਭਾਈ ਬੋਈਐ ਸਭ ਕੀ ਧੂਰ ਘਟ ਘਟ ਬ੍ਰਹਮ ਬਸਾਰਿਆ ਭਾਈ ਏਕੈ ਸੁਣ ਹਜੂਰ ਜਿਤ ਦਿਨ ਵਿਸਰੈ ਪਾਰ ਬ੍ਰਹਮ ਪਾਈ ਤਿਤ ਦਿਨ ਮਰੀਐ ਝੂਰ ਕਰਨ ਕਰਾਵਨ ਸਮਰਥੋ ਪਾਈ ਸਰਬ ਕਲਾ ਭਰਪੂਰ ਪ੍ਰੇਮ ਪਦਾਰਥ ਨਾਮ ਹੈ ਪਾਈ ਮਾਇਆ ਮੋਹ ਬਿਨਾਸ ਇਸ ਭਾਵੈ ਤਾ ਕਾਇ ਆਪਰਤਾਪ ਪ੍ਰਧ ਭਾਈ ਮੱਲਿਆ ਕਰਤ ਅਕਾਸ ਗੁਰ ਪੂਰ ਸੰਤੂਕਿ ਆ ਭਾਈ ਜਨਸ ਲਾਕਾ ਹਾਓ ਅਰਸ ਨਾਰਾਮ ਰਹਾ ਸਦਾ ਭਾਈ ਸਾਚਾ ਸਾਦ ਸੁਆਹੋ ਕਰਨੀ ਸੇ ਮਾ ਆਵਈ ਪਾਈ ਸੋ ਜੀਣਾ ਜਲ ਜਾਓ ਬਾਬਾ ਕੋਣ ਮੇਲੇ ਸਾਹਿਬ ਭਾਈ ਔ ਤਸ ਕਾ ਬਲ ਜਾਓ ਓ ਨਿਰਗੁਨੀਆ ਦੇ ਪਾਦ ਦਾ ਭਾਈ ਦੇਨ ਖਾਵੇ ਤਾ ਆਦੇ ਜਿਤ ਸੰਭਾਹੇ ਸਾਸ ਸਾਸ ਭਾਈ ਗੂੜਾ ਜਾ ਕਾ ਨਾਓ ਜਿਸ ਗੁਰ ਸਾਚਾ ਘੇਟੀ ਆ ਪਾਈ ਪੂਰਾ ਜਿਸ ਕਰਮਾਉ ਇਸ ਦਿਨ ਘੜੀ ਨਾ ਜੀਵੀ ਆ ਭਾਈ ਸਰਵ ਕਲਾ ਪਰ ਪੂਰ ਜਨਾਂ ਪਰੀਤ ਨ ਲਗੀਆਂ ਭਾਈ ਇਸ ਨਿਤਨ ਤਮਰ ਦੇ ਚੂਰ ਅੰਜਵ ਲੈ ਤਰਾਇਆ ਪਾਈ ਭਉਜਲ ਦੁਖ ਸੰਸਾਰ ਕਰ ਕਿਰਪਾ ਨਦਰਿ ਨਿਹਾਲਿਆ ਪਾਈ ਕੀ ਤੋਨੇ ਅੰਗ ਅਪਾਰ ਮਨ ਤਨ ਸੀਤਲ ਹੋਇਆ ਤਾਈ ਪੂਜਨ ਨਾਮ ਜੇ ਕਿਲ ਵਿਕ ਕਾਟਣ ਹਾਰ ਮਨ ਤਨ ਸੀਤਲ ਹੋਇ ਭਾਈ ਉਹ ਜਨ ਨਾਮ ਅਧਾਰ ਨਾਨਕ ਤਿਸ ਸਰਣਾਗਤੀ ਭਾਈ ਜੇ ਕਿਲ ਵਿਕ ਕਾਟਣ ਹਾਰ